ਗੁਰੂ ਸੇਵੀਐ ਅਹਨੇਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵੈ ਸਿਫਤਿ ਖਸਮ ਦੀ ਦੂਰੇ ਅਰਸਾ ਹਉ ਕਰਸਾ ਹਉ ਛਟੀਐ ਤੁਧ ਡਿਠੇ सच्चे पाते सा बाल जानम जानमादि सजन सच्चा पाते सा हो सिर जिस पास सबना दा ਸੱਜਣ ਸੱਚਾ ਪਾਤਿਸਾ ਹੋ ਸਿਰ ਸਾਹਾਂ ਦਾ ਜਿਸ ਪਾਸ ਬਹਿਟਿਆ ਸੋਹੀਏ ਸਵਨਾ ਦਾ ਵੇਸਾ ਹੋ ਸਤਨਾ श्रीवा वाहे गुरु साहेब जी बिहगड़ा महल्ला चौथा ਸਭ ਜੀਅ ਤੇਰੇ ਤੂੰ ਵਰਤਦਾ ਮੇਰੇ ਹਰ ਪ੍ਰਭ ਤੂੰ ਜਾਣ ਹੈ ਜੋ ਜੀਏ ਕਮਾਈਐ ਰਾਮ ਹਾਰੇ ਅੰਤਰ ਬਾਹਰ ਨਾਲ ਹੈ ਮੇਰੀ ਜਿੰਦੜੀ ਸਭ ਵੇਖ ਮਨ ਮੁਕਰਾਈਐ ਰਾਮ ਸਭ ਜੀ ਤੇਰੇ ਤੂੰ ਵਰਤ ਦਾ ਮੇਰੇ ਹਰ ਪ੍ਰਭ ਤੂੰ ਜਾਣ ਹੈ ਜੋ ਜੀਏ ਕਮਾਈਐ ਰਾਮ ਹਰ ਅੰਤਰ ਬਾਹਰ ਨਾਲ ਹੈ ਮੇਰੀ ਜਿੰਦੜੀਏ ਸਭ ਵੇਖ ਮਨ ਮੁਕਰਾਈ ਰਾਮ ਮਨ ਮੁਖਾ ਨੂੰ ਹਰ ਦੂਰ ਹੈ ਮੇਰੀ ਜਿੰਦੜੀਏ ਸਭ ਬਿਰਥੀ ਕਾਲ ਗਵਾਈਐ ਰਾਮ ਜਨ ਨਾਨਕ ਗੁਰਮੁਖ ਧਿਆਇਆ ਮੇਰੀ ਜਿੰਦੂੜੀਏ ਹਰ ਹਾਜ਼ਰ ਨਦਰਿ ਆਈਐ ਰਾਮ ਸੇ ਭਗਤ ਸੇ ਸੇਵਕ ਮੇਰੀ ਜਿੰਦੂੜੀ ਏ ਜੋ ਪ੍ਰਭ ਮੇਰੇ ਮਾਨ ਪਾਣੇ ਰਾਮ ਸੇ ਹਰ ਦਰਗਹ ਪੈ ਨਾਈ ਏ ਸੇ ਹਰ ਦਰਗਹ ਪੈਨਾਇਆ ਮੇਰੀ ਜਿੰਦੜੀਏ ਅਹਨਿਸ ਸਾਚ ਸਮਾਨੇ ਰਾਮ ਤਿੰਨ ਕੈ ਸੰਗ ਮਾਲ ਉਤਰੈ ਮੇਰੀ ਜਿੰਦੋੜੀਏ ਰੰਗ ਰਾਤੇ ਨਦਰ ਨੀਸਾਣੇ ਰਾਮ ਨਾਨਕ ਕੀ ਪ੍ਰਭ ਬੇਨਤੀ ਮੇਰੀ ਜਿੰਦੋੜੀਏ ਮੇਲ ਸਾਧੂ ਸੰਗ ਅਗਾਣੇ ਰਾਮ ਏ ਰਸਨਾ ਜਾਪ ਗੋਬਿੰਦੋ ਮੇਰੀ ਜਿੰਦੜੀ ਏ ਜਪ ਹਰ ਹਰ ਤ੍ਰਿਸਨਾ ਜਾਏ ਰਾਮ ਜਿਸ ਦਇਆ ਕਰੇ ਮੇਰਾ ਪਾਰ ਬ੍ਰਹਮ ਮੇਰੀ ਜਿੰਦੜੀ ਏ ਤੇ ਸਮਾਨ ਨਾਮ ਵਸਾਇ ਰਾਮ ਜਿਸ ਭੇਟੇ ਪੂਰਾ ਸਤ ਗੁਰੂ ਮੇਰੀ ਜਿੰਦੜੀਏ ਸੋ ਹਰ ਧਨ ਨਿੱਧ ਪਾਏ ਰਾਮ ਵੱਡ ਭਾਗੀ ਸੰਗਤ ਮਿਲੈ ਮੇਰੀ ਜਿੰਦੜੀ ਨਾਨਕ ਹਰ ਗੁਣ ਗਾਇ ਰਾਮ ਥਾਨ ਥਨੰਤਰ ਰਾਵ ਰਹਿਆ ਮੇਰੀ ਜਿੰਦੜੀ ਪਾਰ ਬ੍ਰਹਮ ਪ੍ਰਭ ਦਾਤਾ ਰਾਮ ਤਾ ਕਾ ਅੰਤ ਨਾ ਪਾਈਐ ਮੇਰੇ ਜਿੰਦੜੀਏ ਪੂਰਨ ਪ੍ਰਖ ਬਿਦਾਤਾ ਰਾਮ ਸਰਬ ਜੀਆਂ ਪ੍ਰਤਿਪਾਲਦਾ ਮੇਰੀ ਜਿੰਦੜੀ ਜਿਉ ਬਾਲਕ ਪੇਤ ਮਾਤਾ ਰਾਮ ਸਹਸ ਸਿਆਣਪ ਨਾ ਮਿਲੈ ਮੇਰੀ ਜਿੰਦੜੀਏ ਜਨ ਨਾਨਕ ਗੁਰਮੁਖ ਜਾਤਾ ਰਾਮ ਛੱਕਾ ਇੱਕ ਸਰਬ ਜੀਆਂ ਰਤੇ ਪਾਲਦਾ ਮੇਰੀ ਜਿੰਦੜੀਏ ਜਿਉ ਬਾਲਕ ਪੇਤ ਮਾਤਾ ਰਾਮ ਸਹਸ ਸਿਆਣਪ ਨਾ ਮਿਲਾ ਮੇਰੀ ਜਿੰਦੜੀਏ ਜਨ ਨਾਨਕ ਗੁਰਮੁਖ ਜਾਤਾ ਰਾਮ ਛੱਕਾ ਇੱਕ ਵਾਹੇ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਹਾਗੜਾ ਮਹੱਲਾ ਚੌਥਾ ਸਭ ਜੀ ਤੇਰੇ ਤੂੰ ਵਰਤਦਾ ਮੇਰੇ ਹਰ ਪ੍ਰਭ ਤੂੰ ਜਾਣ ਹੈ ਜੋ ਜੀਏ ਕਮਾਈਐ ਰਾਮ ਹਰੇ ਅੰਤਰ ਬਾਹਰ ਨਾਲ ਹੈ ਮੇਰੀ ਜਿੰਦੜੀਏ ਸਭ ਵੇਖ ਮਨ ਮੁਕਰਾਈਐ ਰਾਮ